ਅਮਰitsar ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਮਾਨਯੋਗ ਸ਼੍ਰੀਮਤੀ ਸਾਖੀ ਸਾਨੀ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮੈਂ ਡਾਕਟਰ ਸੌਰੰਗੀ ਤਵਨ ਸਿਵਲ ਸਰਜਨ ਅਮਰitsar ਹੜਾ ਤੋਂ ਪ੍ਰਭਾਵਿਤ ਇਲਾਕੇ ਦੇ ਸਾਰੇ ਲੋਕਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਹੈ ਹੜ੍ਹਾਂ ਤੋਂ ਬਾਅਦ ਜਦੋਂ ਪਾਣੀ ਦਾ ਪੱਧਰ ਘਟਦਾ ਹੈ ਬਹੁਤ ਸਾਰੀਆਂ ਬਿਮਾਰੀਆਂ ਤੁਹਾਨੂੰ ਆਪਣੀ ਗ੍ਰਿਫਤ ਲੈ ਸਕਦੀਆਂ ਜਿਵੇਂ ਕਿ ਗੰਦੇ ਪਾਣੀ ਤੋਂ ਫੈਲਣ ਵਾਲੀਆਂ ਬਿਮਾਰੀਆਂ ਉਲਟੀਆਂ ਟਟੀਆਂ ਦਸਤ ਰੋਗ ਹੈਜਾ ਪੀਲੀਆ ਟਾਈਫਾਇਡ ਬੁਖਾਰ ਆਦਿ ਜਾਂ ਮੱਛਰਾਂ ਦੀ ਤੋਂ ਫੈਲਣ ਵਾਲੀਆਂ ਬਿਮਾਰੀਆਂ ਡੇਂਗੂ ਚਿਕਨਗੁੰਨੀਆਂ ਮਲੇਰੀਆ ਬੁਖਾਰ ਇਹਨਾਂ ਤੋਂ ਬਚਣ ਲਈ ਤੁਹਾਨੂੰ ਕੁਝ ਸਾਵਧਾਨੀਆਂ ਵਰਤਣੀਆਂ ਜ਼ਰੂਰੀ ਨੇ ਜਿਵੇਂ ਕਿ ਜਿਹੜਾ ਦੰਦੇ ਪਾਣੀ ਤੋਂ ਬਿਮਾਰੀਆਂ ਫੈਲਦੀਆਂ ਹਨ ਉਹਨਾਂ ਤੋਂ ਬਚਣ ਲਈ ਜਿਹੜਾ ਪੀਣ ਵਾਲਾ ਪਾਣੀ ਆ ਉਹ ਜਾਂ ਤਾਂ ਉਬਾਲ ਕੇ ਪੀਓ ਜਾਂ ਕਲੋਰੀਨ ਦੀਆਂ ਗੋਲੀਆਂ ਸਿਹਤ ਭਗਵਾਨੋਂ ਤੁਹਾਨੂੰ ਦਿੱਤੀਆਂ ਜਾ ਰਹੀਆਂ 20 ਲੀਟਰ ਪਾਣੀ 'ਚ ਇੱਕ ਕਲੋਰੀਨ ਦੀ ਗੋਲੀ 20 ਮਿੰਟ ਪਾ ਕੇ ਰੱਖਣੀ ਆ ਉਸ ਤੋਂ ਬਾਅਦ ਉਹ ਪਾਣੀ ਪੀਣ ਵਾਲਾ ਹੋ ਜਾਂਦਾ ਐ ਐਂਡ ਸਾਫ਼ ਸੁਥਰਾ ਵਾਤਾਵਰਣ ਲਈ ਸੁਚਾਲਿਆਂ ਦਾ ਪ੍ਰਯੋਗ ਕਰੋ ਸਬਜ਼ੀਆਂ ਫਲਾਂ ਨੂੰ ਧੋ ਕੇ ਖਾਓ ਅਤੇ ਸਾਫ਼ ਸੁਥਰਾ ਖਾਣਾ ਘਰ ਬਣਾ ਕੇ ਖਾਓ ਬਾਹਰ ਦੀ ਕੋਈ ਚੀਜ਼ ਨਾ ਖਾਓ ਖਾਣਾ ਖਾਣ ਤੋਂ ਪਹਿਲਾਂ ਆਪਣੇ ਹੱਥ ਅਚੀ ਤਰ੍ਹਾਂ ਤੋਂ ਉਹ ਰਾਤ ਨੂੰ ਸੌਣ ਲੱਗਿਆਂ ਹੱਥ ਤੇ ਪੈਰ ਅਗਰ ਹੋ ਸਕੇ ਤੇ ਥੋੜੇ ਕੋਸੇ ਪਾਣੀ ਨਾਲ ਧੋ ਕੇ ਜੇ ਕੋਈ ਖਾਰਸ਼ਿਆ ਤੇ ਉਹ ਖਾਰਸ਼ ਵਾਲੀ ਕਰੀਮ ਵਗੈਰਾ ਜੇ ਕੋਈ ਉਪਲਬਧ ਜਾਂ ਤਾਂ ਉਹ ਲਗਾਓ ਇਸ ਤੋਂ ਇਲਾਵਾ ਮੱਛਰਦਾਨੀਆਂ ਦਾ ਪ੍ਰਯੋਗ ਕਰੋ ਕੋਈ ਹੋਰ ਜਿਹੜੇ ਮੱਛਰਾਂ ਤੋਂ ਬਚਣ ਲਈ ਕੋਟੋ ਮੋਸ ਵਗੈਰਾ ਹੈ ਉਹ ਲਗਾਓ ਜਿਹੜਾ ਵੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤੁਹਾਨੂੰ ਰਾਸ਼ਨ ਮਿਲਿਆ ਹੈ ਉਹ ਸਾਫ਼ ਸੁਥਰਾ ਹੈ ਉਹਦਾ ਪ੍ਰਯੋਗ ਕਰੋ ਬੱਚਿਆਂ ਤੇ ਬਜ਼ੁਰਗਾਂ ਦੀ ਖਾਸ ਸੰਭਾਲ ਕਰੋ ਕਿਉਂਕਿ ਪਾਣੀ ਚ ਜਿਵੇਂ ਬਹੁਤ ਸਾਰੇ ਕੋਈ ਪਸ਼ੂ ਪੰਛੀ ਕਈ ਵਾਰੀ ਮਰੇ ਹੁੰਦੇ ਆ ਉਹਨਾਂ ਦੇ ਮਲ ਮੂਤਰ ਦੁਆਰਾ ਸਕਿਨ ਇਨਫੈਕਸ਼ਨ ਜਿਵੇਂ ਕਿ ਲੈਪਟੋਸਪੋਰੀਆਸਿਸ ਵਗੈਰਾ ਨਾਆਂ ਦੀਆਂ ਬਿਮਾਰੀਆਂ ਨੇ ਉਹਨਾਂ ਦਾ ਪ੍ਰਕੋਪ ਵੀ ਵੱਧ ਸਕਦਾ ਹੈ ਤੋਂ ਬੱਚਿਆਂ ਤੇ ਬਜ਼ੁਰਗਾਂ ਦਾ ਖਾਸ ਖਿਆਲ ਰੱਖੋ ਸੱਪਾਂ ਦੀ ਦੇ ਕੱਟਣ ਦੇ ਤੁਰੰਤ ਨੇੜੇ ਦੇ ਹਸਪਤਾਲ ਡਿਸਪੈਂਸਰੀ ਜਾਂ ਡਾਕਟਰ ਜਿਹੜੇ ਵੀ ਆ ਉਹਨਾਂ ਨਾਲ ਸੰਪਰਕ ਕਰੋ ਕਿਸੇ ਵੀ ਕਿਸਮ ਦਾ ਕੋਈ ਦੇਸੀ ਇਲਾਜ ਜਾਂ ਔੜਪੌੜ ਬਿਲਕੁਲ ਨਾ ਕਰੋ ਸਿਹਤ ਵਿਭਾਗ ਜਲਾ ਪ੍ਰਸ਼ਾਸਨ ਦੇ ਨਾਲ ਤੁਹਾਡੀ ਸੇਵਾ ਵਿੱਚ ਹਰ ਵੇਲੇ ਹਾਜ਼ਰ ਹੈ ਐਂਡ ਸਾਡਾ ਹੈਲਪਲਾਈਨ ਨੰਬਰ 9968808060 ਮੈਂ ਦੁਬਾਰਾ ਰਿਪੀਟ ਕਰਦਾ ਹਾਂ 9968808060 8968808060 ਡਾਕਟਰ ਹਰਜੋਤ ਕੌਰ ਜੀ ਜੋ ਜ਼ਿਲ੍ਹਾ ਐਪੀਡੀਮੋਲੋਜਿਸ ਡਫਤਰ ਸਿਵਲ ਸਰਜਨ ਵਿਖੇ ਤਾਇਨਾਤ ਨੇ ਕਿਸੇ ਵੀ ਕਿਸਮ ਦੀ ਕੋਈ ਮੁਸ਼ਕਲ ਵੇਲੇ ਇਹਨਾਂ ਦੇ ਨਾਲ ਸੰਪਰਕ ਕਰੋ ਬਹੁਤ ਬਹੁਤ ਧੰਨਵਾਦ